ਕੋਈ ਨਾ ਕੋਈ ਤਾਂ ਗੜਬੜ ਹੋਈ ਹੈ, ਇਹ ਜਾਂਚ ਹੋਏਗੀ। ਸਾਡੇ ਪ੍ਰਧਾਨ ਜੀ ਨੇ ਵੀ ਠੋਕ ਕੇ ਕਿਹਾ ਹੈਗਾ, ਇਹਦੀ ਜਾਂਚ ਹੋਏਗੀ ਪੂਰੀ। ਕਿਸੇ ਦਾ ਵੀ, ਚਾਹੇ ਚ ਆਪ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ, ਉਸ ਨੂੰ ਪਾਰਟੀ ਵਿੱਚ ਨਹੀਂ ਰੱਖਿਆ ਜਾਵੇਗਾ।
ਭਾਜਪਾ ਲਗਾਤਾਰ ਕਹਿ ਰਹੀ ਹੈ ਕਿ ਕੰਮ ਜਿਹੜਾ ਹੈਗਾ ਪਿਛਲੇ ਟਰਮ 'ਚ ਬਿਲਕੁਲ ਨਹੀਂ ਹੋਇਆ। ਕੁਲਦੀਪ ਟੀਟਾ ਜੀ ਮੇਅਰ ਰਹੇ ਨੇ ਤੇ ਉਹਨਾਂ ਨੇ ਬਿਲਕੁਲ ਵੀ ਵਿਕਾਸ ਨਹੀਂ ਕੀਤਾ ਚੰਡੀਗੜ੍ਹ ਦਾ।
ਗੌਰਮੈਂਟ ਤੋਂ ਪੈਸਾ ਨਹੀਂ ਆਇਆ ਹੈਗਾ, ਕੰਮ ਤਾਂ ਅਸੀਂ ਮਤਲਬ ਕਾਫੀ ਕੀਤੇ ਆ ਫਿਰ ਵੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਨਗਰ ਨਿਗਮ ਦੀਆਂ ਮੇਅਰ ਚੋਣਾਂ ਹੋਈਆਂ ਤੇ ਭਾਜਪਾ ਨੇ ਜਿਹੜਾ ਹੈਗਾ ਆਪਣਾ ਮੇਅਰ ਬਣਾ ਲਿਆ ਹੈਗਾ, ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਕਾਂਗਰਸ ਦੇ ਜਿਹੜੇ ਜ਼ਿਲ੍ਹਾ ਅਧਿਅਕਸ਼ ਸੁਰਜੀਤ ਢਿੱਲੋਂ ਜੀ ਮੇਰੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੇ ਮੇਅਰ ਚੋਣਾਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੀ ਮੇਅਰ ਚੋਣ ਹੈਗੀ ਹੈ, ਜਿਹੜੇ ਸਾਡੇ ਤਾਂ ਜਿੰਨੇ ਵੀ ਬੰਦੇ ਹੈਗੇ ਛੇ ਦੇ ਛੇ, ਸੱਤ ਸੱਤਵੇਂ ਮਨੀਸ਼ ਜੀ ਹੈਗੇ ਸਾਡੇ, ਸੱਤ ਦੇ ਸੱਤ ਸਾਡੇ ਪੂਰੇ ਸੀ। ਸਾਡੇ ਦੋਨੋਂ ਬੰਦੇ ਆਪਣਾ ਜਿੱਤੇ ਆ, ਸੀਨੀਅਰ ਡਿਪਟੀ ਮੇਅਰ ਤੇ ਡਿਪ- ਆਪਣਾ ਡਿਪਟੀ ਮੇਅਰ। ਤੇ ਆਪਣਾ ਹੁਣ ਅਸੀਂ ਇਹਦਾ ਜਿਹੜਾ ਤੁਹਾਡਾ ਆਪ ਦਾ ਹੈਗਾ ਤੇ ਮੈਡਮ ਆਪਣਾ ਡਿਪਟੀ ਮੇਅਰ ਹਾਰੇ, ਅਸੀਂ ਆਪਣਾ ਮੇਅਰ ਹਾਰੇ ਹੈ, ਉਹਦੀ ਅਸੀਂ ਪੂਰੀ ਛਾਣਬੀਨ ਕਰਾਂਗੇ। ਜਿਸ ਨੇ ਵੀ ਇਹ ਕੰਮ ਕੀਤਾ ਹੈ, ਚਾਹੇ ਆਪ ਨੇ ਕੀਤਾ ਚਾਹੇ ਕਾਂਗਰਸ ਨੇ ਕੀਤਾ, ਕਿਸੇ ਨੇ ਵੀ ਕੀਤਾ ਹੋਵੇ, ਪਰ ਸਾਡੀ ਕਾਂਗਰਸ ਨੇ ਨਹੀਂ ਕਰਿਆ ਹੈਗਾ। ਕਿਉਂ? ਸਾਡਾ ਡਿਪਟੀ ਮੇਅਰ ਵੀ ਤੇ ਸਾਡਾ ਆਪਣਾ ਸੀਨੀਅਰ ਡਿਪਟੀ ਮੇਅਰ ਵੀ ਦੋਨੋਂ ਜਿੱਤੇ ਹੈ। ਕਿਸੇ ਨਾ ਕਿਸੇ ਤੋਂ ਗੜਬੜ ਹੋਈ ਆਪ 'ਚ।
ਕੀ ਸਮਝਦੇ ਹੋ ਗੜਬੜ? ਕਿਉਂਕਿ ਕਿਤੇ ਨਾ ਕਿਤੇ ਗੜਬੜ ਹੋਣਾ, deputy mayor senior deputy mayor ਤੁਹਾਡਾ ਬਣ ਗਿਆ, ਮੇਅਰ 'ਚ ਕਿਉਂ?
ਨਹੀਂ, ਮੇਅਰ ਤਾਂ ਹੁਣ ਦੇਖੋ ਇਹਦੇ ਵਿੱਚ ਤਾਂ ਅਸੀਂ ਇਹੀ ਕਹਿ ਸਕਦੇ ਹੈਗੇ ਆ ਵੀ ਆਪਣਾ ਕੋਈ ਨਾ ਕੋਈ ਤਾਂ ਗੜਬੜ ਹੋਈ ਹੈ, ਇਹ ਜਾਂਚ ਹੋਏਗੀ। ਸਾਡੇ ਪ੍ਰਧਾਨ ਜੀ ਨੇ ਵੀ ਠੋਕ ਕੇ ਕਿਹਾ ਹੈਗਾ, ਇਹਦੀ ਜਾਂਚ ਹੋਏਗੀ ਪੂਰੀ। ਕਿਸੇ ਦਾ ਵੀ, ਚਾਹੇ ਚ ਆਪ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ, ਉਸ ਨੂੰ ਪਾਰਟੀ ਵਿੱਚ ਨਹੀਂ ਰੱਖਿਆ ਜਾਵੇਗਾ।
ਅੱਜ ਦੇ ਪੂਰੇ ਮੇਅਰ ਚੋਣਾਂ ਨੂੰ ਮਤਲਬ ਹੋਇਆ ਜਿਹੜਾ ਸਾਰਾ ਕੁਝ, ਇਸ ਦੀ ਤੁਸੀਂ ਨਿੰਦਾ ਕਰਦੇ ਹੋ?
ਨਹੀਂ, ਮੈਂ ਆਪਣਾ ਮੇਅਰ ਦੇ ਚੋਣਾਂ ਵਿੱਚ ਨਿੰਦਾ ਜ਼ਰੂਰ ਕਰਦਾ ਹੈਗਾ, ਪਰ ਇਹਦੇ ਵਿੱਚ ਸਾਡੇ ਜਿਹੜੇ ਮਨੀਸ਼ ਤਿਵਾੜੀ ਜੀ ਤੇ ਆਪਣਾ ਲੱਕੀ ਜੀ, ਇਹਨਾਂ ਦਾ ਖਾਸ ਰੋਲ ਰਿਹਾ ਹੈਗਾ। ਇਹ ਇਹਨਾਂ ਨੇ ਆਪਣੇ ਬੰਦੇ ਆਪਣੇ ਦੋਨੋਂ ਜਿਤਾਏ। ਤੀਜੇ ਦੀ ਆਪਾਂ ਮੈਂ ਕਹਿ ਨਹੀਂ ਸਕਦਾ ਹੈਗਾ ਵੀ ਕਿੱਥੋਂ ਵੋਟ ਕ੍ਰੋਸ ਹੋਈ ਹੈ, ਕਿੱਥੋਂ ਨਹੀਂ ਹੋਈ ਹੈਗੀ। ਉਹਦਾ ਅਸੀਂ ਮਤਲਬ ਜਾਂਚ ਸਾਡੇ ਲੱਕੀ ਜੀ ਤੇ ਮਨੀਸ਼ ਤਿਵਾੜੀ ਜੀ ਕਰਨਗੇ ਜ਼ਰੂਰ, ਉਹਦਾ ਸਾਨੂੰ ਪਤਾ ਲੱਗ ਜਾਏਗਾ।
ਜੇਕਰ ਅਗਲੇ ਮੁੱਦੇ ਦੀ ਗੱਲ ਕੀਤੀ ਜਾਵੇ, ਚੰਡੀਗੜ੍ਹ ਦੇ ਕੀ ਕੀ ਮੁੱਦੇ ਨੇ?
ਮੁੱਦੇ ਤਾਂ ਸਾਡੇ ਦੇਖੋ ਮੁੱਦੇ ਬਹੁਤ ਹੈ। ਦੇਖੋ ਪਿਛਲੀ ਵਾਰ ਵੀ ਸਾਡਾ ਮੇਅਰ ਸੀ, ਗੌਰਮੈਂਟ ਤੋਂ ਪੈਸਾ ਨਹੀਂ ਆਇਆ ਹੈਗਾ, ਕੰਮ ਤਾਂ ਅਸੀਂ ਮਤਲਬ ਕਾਫੀ ਕੀਤੇ ਆ, ਫਿਰ ਵੀ ਮਤਲਬ ਪੇਮੈਂਟ ਨਹੀਂ ਮਿਲੀ। ਤਾਂ ਮੁੱਦੇ ਤਾਂ ਹੁਣ ਅੱਗੇ ਵੀ ਮੁੱਦੇ ਬਹੁਤ ਹੈ ਸਾਡੇ, ਜਿਹੜੇ ਆਪਣਾ ਸੀਨੀਅਰ ਡਿਪਟੀ ਮੇਅਰ ਤੇ ਆਪਣਾ ਆਪਣਾ ਡਿਪਟੀ ਮੇਅਰ ਮੁੱਦੇ ਚੱਕਣਗੇ ਪੂਰੇ ਆਪਣੇ। ਪਰ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ, ਕਾਂਗਰਸ ਨੇ ਦਸ ਸਾਲ ਬਾਅਦ ਵਾਪਸੀ ਕੀਤੀ ਹੈ। ਇਸ ਤੋਂ ਅੱਗੇ ਵੀ ਜੋ ਇਲੈਕਸ਼ਨ ਆਉਣਗੇ ਆਪਣਾ ਮੇਅਰ ਇਲੈਕਸ਼ਨ ਦੇ, ਆਪਣਾ ਕਾਉਂਸਲਰ ਦੇ, ਉਹ ਵੀ ਅਸੀਂ ਸਾਰੇ ਜਿੱਤਾਂਗੇ।
ਕਿ ਕਾਂਗਰਸ ਵੱਲੋਂ ਅਹ, ਕ- ਜ- ਕੀਤੀ ਜਾ ਸਕਦੀ ਹੈ ਜਿਹੜੀ ਹੈਗੀ ਹੈ ਅੱਜ ਵੋਟਾਂ ਦੀ, ਮਤਲਬ ਮੇਅਰ ਨੂੰ ਹਰਾਉਣ ਵਾਸਤੇ?
ਨਹੀਂ, ਕਾਂਗਰਸ ਕੁਝ ਵੀ ਨਹੀਂ ਕਰ ਸਕਦੀ। ਕਾਂਗਰਸ ਜਿੱਤੇ ਆ ਦੇਖੋ ਦੋਨੋਂ ਸਾਡੇ।
ਜੇਕਰ ਕੋਈ ਕਾਂਗਰਸ ਦਾ ਨਿਕਲਿਆ, ਕੀ ਐਕਸ਼ਨ ਹੋਊਗਾ ਅਗਲਾ?
ਨਹੀਂ, ਕਾਂਗਰਸ ਤਾਂ ਹੋ ਹੀ ਨਹੀਂ ਸਕਦਾ, ਨਹੀਂ ਹੋ ਸਕਦਾ।
ਹੋ ਨਹੀਂ ਸਕਦਾ। ਇਹ ਆਮ ਆਦਮੀ ਪਾਰਟੀ ਵੱਲੋਂ ਹੀ ਕੀਤਾ ਗਿਆ ਹੈ।
ਉੱਥੋਂ ਹੀ ਕੋਈ ਨਾ ਕੋਈ ਗੜਬੜ ਹੋਈ ਹੈਗੀ ਹੈ।
ਇਹ ਜਾਂਚ ਕੀਤੀ ਜਾਵੇਗੀ ਪੂਰੀ ਤਰ੍ਹਾਂ।
ਪੂਰੀ ਜਾਂਚ ਹੋਏਗੀ। ਮਰੀਜ਼ ਜੀ ਤੇ ਆਪਣਾ ਲੱਕੀ ਜੀ ਤੇ ਆਪ ਵਾਲੇ ਇਕੱਠੇ ਹੋ ਕੇ ਇਹਦੀ ਜਾਂਚ ਕਰਨਗੇ।
ਭਾਜਪਾ ਲਗਾਤਾਰ ਕਹਿ ਰਹੀ ਹੈ ਕਿ ਕੰਮ ਜਿਹੜਾ ਹੈਗਾ ਪਿਛਲੇ ਟਰਮ 'ਚ ਬਿਲਕੁਲ ਨਹੀਂ ਹੋਇਆ। ਕੁਲਦੀਪ ਟੀਟਾ ਜੀ ਮੇਅਰ ਰਹੇ ਨੇ ਤੇ ਉਹਨਾਂ ਨੇ ਬਿਲਕੁਲ ਵੀ ਵਿਕਾਸ ਨਹੀਂ ਕੀਤਾ ਚੰਡੀਗੜ੍ਹ ਦਾ, ਤੇ ਹੁਣ ਕਿਸ ਤਰੀਕੇ ਦੇ ਨਾਲ ਵਿਕਾਸ ਦੇਖਦੇ ਹੋ ਤੇ ਕੀ ਕੀ ਕਹਿਣਾ ਚਾਹੋਗੇ, ਕਿੰਨਾ ਕੁ ਵਿਕਾਸ ਹੋਇਆ ਹੈ?
ਇਹ ਵਿਕਾਸ ਦੇਖੋ, ਵਿਕਾਸ ਤਾਂ ਹੋਇਆ ਜ਼ਰੂਰ ਹੈਗਾ, ਇਹ ਨਹੀਂ ਹੈਗਾ ਵੀ ਨਹੀਂ ਹੋਇਆ ਵਿਕਾਸ, ਪਰ ਇੱਕ ਗੱਲ ਹੋਰ ਵੀ ਹੈਗੀ ਹੈ ਨਾ, ਜਦੋਂ ਸੈਂਟਰ ਗੌਰਮੈਂਟ ਤੋਂ ਪੈਸਾ ਹੀ ਨਹੀਂ ਮਿਲੇਗਾ। ਜਦੋਂ ਸਾਡੇ ਆਪਣਾ ਬੰਸਲ ਜੀ ਸੀ, ਉਸ ਟਾਈਮ ਸਾਨੂੰ ਅੱਠ ਸੌ, ਨੌ ਸੌ, ਹਜ਼ਾਰ ਕਰੋੜ ਆਉਂਦਾ ਸੀ। ਸਾਡੇ ਟਾਈਮ 'ਚ ਦੇਖ ਲਓ, ਕਾਂਗਰਸ ਦੇ ਟਾਈਮ 'ਚ ਕਦੇ ਪੈਸੇ ਦੀ ਕਮੀ ਨਹੀਂ ਆਈ ਹੈਗੀ। ਅੱਠ ਸਾਲ ਬੀਜੇਪੀ ਦਾ ਮੇਅਰ ਰਿਹਾ ਹੈਗਾ, ਉਸ ਤੋਂ ਪਹਿਲਾਂ ਸਾਡੇ ਮੇਅਰ ਸੀ, ਉਸ ਤੋਂ ਪਹਿਲਾਂ ਸਾਢੇ ਪੰਜ ਸੌ ਆਪਣਾ ਕਰੋੜ ਦੀ ਆਪਣੀ ਐਫ ਡੀ ਪਈ ਸੀ ਇਹਨਾਂ ਕੋਲ, ਉਹਨਾਂ ਨੇ ਉਹ ਵੀ ਖਰਚ ਕਰ ਲਈ। ਬਾਰ-ਬਾਰ ਬਾਰ-ਬਾਰ ਹੁਣ ਦੇਖੋ, ਪੇਮੈਂਟ ਤਾਂ ਉੱਥੋਂ ਆਣੀ ਹੈ ਸੈਂਟਰ ਤੋਂ, ਕੁਛ ਇੱਥੋਂ ਇਕੱਠੀ ਹੋਣੀ, ਕੁਛ ਉੱਥੋਂ ਆਣੀ ਹੈ, ਤਾਂ ਕੰਮ ਚੱਲਣਾ ਹੈਗਾ।
ਸ਼ਹਿਰ ਦੇ ਕੀ ਕੀ ਮੁੱਦੇ ਨੇ ਸਰ ਜਿਹੜੇ ਤੁਸੀਂ ਪ੍ਰਾਇਓਰਟੀ ਤੇ ਕੰਮ ਕਰਾਉਣਾ ਚਾਹੋਗੇ?
ਇਹ ਸ਼ਹਿਰ ਦੇ ਮੁੱਦੇ ਤੇ ਦੇਖੋ, ਮਤਲਬ ਵੀ ਸੜਕਾਂ ਦਾ ਬਹੁਤ ਮਾੜਾ ਹਾਲ ਹੈ, ਪਾਰਕਾਂ ਦਾ ਬਹੁਤ ਮਾੜਾ ਹਾਲ ਹੈ, ਪਾਰਕਿੰਗ ਦਾ ਬਹੁਤ ਮਾੜਾ ਹਾਲ ਹੈ। ਸਾਨੂੰ ਇੱਥੇ ਮਨੀ ਮਾਰੇ ਵੀ ਸਾਨੂੰ ਪਾਰਕਿੰਗ ਚਾਹੀਦੀ ਹੈਗੀ ਹੈ। ਸਾਨੂੰ ਮਤਲਬ ਵੀ ਹਰੇਕ ਚੀਜ਼ ਦੀ ਜ਼ਰੂਰਤ ਹੈ ਮਨੀ ਮਾਰੇ 'ਚ ਇਸ ਟਾਈਮ।
ਹਰਪ੍ਰੀਤ ਕੌਰ ਬਬਲਾ ਮੇਅਰ ਬਣੇ ਨੇ ਚੰਡੀਗੜ੍ਹ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹੈਗਾ, ਉਹ ਸਾਰੇ ਆਪਣੇ ਕੌਂਸਲਰਾਂ ਨੂੰ ਨਾਲ ਲੈ ਕੇ ਚੱਲਣ, ਚਾਹੇ ਦੂਜੇ ਆ ਤੇ ਆਪਣਾ, ਚਾਹੇ ਕਾਂਗਰਸ ਦੇ ਆ, ਚਾਹੇ ਆਪ ਦੇ ਆ, ਚਾਹੇ ਬੀਜੇਪੀ ਦੇ ਆ, ਸਭ ਨੂੰ ਇਕੱਠੇ ਹੋ ਕੇ ਉਹਨਾਂ ਦੇ ਕੰਮ ਕਰਨ।